ਕੁਦਰਤ ਆ, ਕੁਦਰਤ ਦੀਆਂ ਚੀਜ਼ਾਂ ਨੇ। ਧੁੱਪ, ਸੂਰਜ ਦੀ ਧੁੱਪ ਆ ਜਿਹੜੀ, ਇਹ ਵੀ ਕੁਦਰਤ ਆ, ਹੂੰ ਕੁਦਰਤੀ ਆ ਅਤੇ ਸਦੀਆਂ ਤੋਂ ਯਾਨੀ ਕਿ ਯੁੱਗਾਂ ਯੁੱਗਾਂ ਤੋਂ ਚੱਲਦੀ ਆ ਰਹੀ ਆ ਅਤੇ ਹਰੇਕ ਚੀਜ਼ ਵਾਸਤੇ ਜ਼ਰੂਰੀ ਆ ਧੁੱਪ ਆ ਜਿਹੜੀ ਸਰੀ ਸੂਰਜ ਦੀ ਧੁੱਪ ਬੂਟਿਆਂ ਨੂੰ ਪੁੰਗਰਨ ਵਾਸਤੇ, ਜਿਹੜੇ ਬੀਜ ਹੁੰਦੇ ਉਹਨਾਂ ਨੂੰ ਪੁੰਗਰਨ ਵਾਸਤੇ, ਮੁੜ ਕੇ ਬੂਟਿਆਂ ਨੂੰ ਵਧਣ ਵਾਸਤੇ, ਪੰਛੀਆਂ ਵਾਸਤੇ, ਜਿਹੜੇ ਪੰਛੀ ਆਪਣੇ ਉੱਡਦੇ ਆ, ਇਨਸਾਨੀ ਸਰੀਰ ਵਾਸਤੇ ਵੀ ਧੁੱਪ ਆ ਜਿਹੜੀ ਬਹੁਤ ਜ਼ਰੂਰੀ ਆ। ਅਤੇ ਧੁੱਪ ਲੈਣ ਦਾ ਸਹੀ ਢੰਗ ਜਿਹੜਾ ਹੋਵੇ, ਧੁੱਪ ਵੀ ਸੇਕਣੀ ਕਿਵੇਂ ਆ ਆਪਾਂ ਸਰੀਰ ਵਾਸਤੇ, ਜਿਹੜੇ ਵਿਟਾਮਿਨਸ ਆ ਆਪਣੇ ਡੀ ਵਿਟਾਮਿਨ ਦੇ ਕੈਪਸੂਲ ਖਾਂਦੇ ਆ, ਕੋਈ ਟੀਕੇ ਲਵਾਉਂਦੇ ਆ, ਹੋਰ ਵੀ ਕਈ ਤਰ੍ਹਾਂ ਦੀਆਂ ਤੱਤ ਆ ਜਿਹੜੇ ਉਹ ਸੂਰਜ ਦੀ ਧੁੱਪ ਤੋਂ ਹੀ ਮਿਲ ਜਾਂਦੇ ਆ। ਕਰਨਾ ਕੀ ਆ, ਆਪਾਂ ਸਵੇਰੇ ਅੱਠ ਨੌ ਵਜੇ ਜਦੋਂ ਟਾਈਮ ਲੱਗਦਾ ਵਾ ਤਾਂ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਧੁੱਪੇ ਬਹਿ ਜਾਓ। ਕੱਪੜਾ ਚੱਕ ਲਓ ਢੂਈ ਦੇ ਉੱਤੋਂ, ਪਿੱਠ ਦੇ ਉੱਤੋਂ, ਕੋਈ ਬਨੈਣ ਵਗੈਰਾ ਵੀ ਨਹੀਂ ਪਾਉਣੀ, ਅਤੇ ਸੂਰਜ ਦੀਆਂ ਕਿਰਨਾਂ ਵਾਂ ਜਿਹੜੀਆਂ ਤੁਹਾਡੀ ਰੀੜ੍ਹ ਦੀ ਹੱਡੀ 'ਤੇ ਪੈਣੀਆਂ ਚਾਹੀਦੀਆਂ। ਸੂਰਜ ਦੀਆਂ ਕਿਰਨਾਂ ਸਿੱਧੀਆਂ ਤੁਹਾਡੀ ਰੀੜ੍ਹ ਦੀ ਹੱਡੀ 'ਤੇ ਪੈਣੀਆਂ ਚਾਹੀਦੀਆਂ, ਪਿੱਠ 'ਤੇ ਪੈਣੀਆਂ ਚਾਹੀਦੀਆਂ, ਢੂਈ 'ਤੇ ਪੈਣੀਆਂ ਚਾਹੀਦੀਆਂ। ਅਤੇ ਨਾਲ ਦੀ ਨਾਲ ਤੁਸੀਂ ਰੱਖ ਲਓ ਇੱਕ ਗਲਾਸ ਪਾਣੀ ਦਾ। ਪਾਣੀ ਲੈ ਲਓ ਸਾਫ਼ ਪਾਣੀ ਵੀ ਕੁਦਰਤ ਆ, ਕੁਦਰਤੀ ਪਾਣੀ ਆ। ਅਤੇ ਇਹਦੇ ਨਾਲ ਦੀ ਨਾਲ ਤੁਸੀਂ ਇੱਕ ਇੱਕ ਘੁੱਟ ਕਰਕੇ ਪਾਣੀ ਹੌਲੀ ਹੌਲੀ ਪੀਣਾ। ਵੀ ਜੇ ਪੰਦਰਾਂ ਵੀਹ ਮਿੰਟ ਤੁਸੀਂ ਬਹਿਣਾ ਵਾ ਧੁੱਪੇ ਤਾਂ ਤੁਸੀਂ ਉਹ ਘੁੱਟ ਘੁੱਟ ਕਰਕੇ ਪਾਣੀ ਪੀਣਾ ਵਾ। ਇਹਦੇ ਨਾਲ ਤੁਹਾਡੀਆਂ ਜਿਹੜੀਆਂ ਰੀੜ੍ਹ ਦੀ ਹੱਡੀ ਨਾਲ ਸਾਰੇ ਸਰੀਰ ਦੀਆਂ ਨਾੜਾਂ ਜੁੜੀਆਂ ਹੋਈਆਂ, ਉਹਨਾਂ ਦੀ ਸਫਾਈ ਵੀ ਹੋਊਗੀ, ਉਹਨਾਂ ਦੇ ਵਿੱਚ ਜਿਹੜਾ ਬਲੱਡ ਦਾ ਸਰਕਲ ਆ ਸਹੀ ਢੰਗ ਦੇ ਨਾਲ ਨਹੀਂ ਗੁਜ਼ਰਦਾ ਉਹ ਵੀ ਸਹੀ ਹੋਊਗਾ। ਅਤੇ ਤੁਹਾਡਾ ਦਰਦ ਆ ਜਿਹੜਾ, ਚਾਹੇ ਕੋਈ ਤੁਹਾਡੇ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲੇ ਵੇ ਆ ਕੋਈ ਕਿਸੇ ਵੀ ਤਰ੍ਹਾਂ ਦਾ, ਚਾਹੇ ਕੋਈ ਲੱਤ ਦਾ ਦਰਦ ਆ ਤੁਹਾਡਾ, ਲੱਕ ਦਰਦ ਹੁੰਦਾ ਵਾ, ਪਿੱਠ ਦਰਦ ਹੁੰਦੀ ਆ, ਰੀੜ੍ਹ ਦੀ ਹੱਡੀ 'ਚ ਦਰਦ ਆ ਕਿਸੇ ਵੀ ਤਰ੍ਹਾਂ ਦਾ, ਤਾਂ ਦਰਦਾਂ ਦੇ ਵਿੱਚ ਬਹੁਤ ਜਲਦੀ ਆਰਾਮ ਆਊਗਾ। ਸੋ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ ਵਾ ਆਪਦੇ ਸਰੀਰ ਵਾਸਤੇ ਜ਼ਰੂਰ ਕੱਢੋ ਅਤੇ ਧੁੱਪ ਨੂੰ ਜ਼ਰੂਰ ਸੇਕੋ। ਬਹੁਤ ਸਾਰੇ ਤੱਤ ਆ ਜਿਹੜੇ ਉਹ ਧੁੱਪ ਦੇ ਵਿੱਚ ਹੀ ਆ। ਧੰਨਵਾਦ ਜੀ।